ਉੱਨੀ ਸੌ ਬਾਨਵੇਂ ਵਿੱਚ ਬਣਾਏ ਇੱਕ ਝੂਠੇ ਪੁਲਿਸ ਮੁਕਾਬਲੇ ਦੇ ਦੋਸ਼ੀਆਂ ਨੂੰ ਅੱਜ ਮੋਹਾਲੀ ਦੀ ਸੀਬੀਆਈ ਕੋਰਟ ਨੇ ਸਜ਼ਾ ਸੁਣਾਈ ਹੈ। ਥਾਣਾ ਝਬਾਲ ਨਾਲ ਸੰਬੰਧਿਤ ਹੈ ਇਹ ਮਾਮਲਾ। ਐਡਵੋਕੇਟ ਜਗਜੀਤ ਸਿੰਘ ਨੇ ਦੱਸਿਆ ਕਿ ਬੱਤੀ ਸਾਲ ਬਾਅਦ ਪਰਿਵਾਰ ਨੂੰ ਇਨਸਾਫ ਮਿਲਿਆ, ਪਰ ਸਵਾਲ ਇਹ ਪੈਦਾ ਹੁੰਦੇ ਨੇ ਕਿ ਬੱਤੀ ਸਾਲ ਬਾਅਦ ਇਨਸਾਫ ਮਿਲਣ ਦੇ ਕੀ ਅਰਥ ਨੇ। ਸੀਬੀਆਈ ਵੱਲੋਂ ਬਹੁਤ ਸਾਰੇ ਝੂਠੇ ਮੁਕਾਬਲਿਆਂ ਦੀ ਜਾਂਚ ਕੀਤੀ ਗਈ ਹੈ, ਜਿਸ ਆਧਾਰ ਤੇ ਇੱਕ ਦੋ ਦਰਜਨ ਤੋਂ ਵੱਧ ਪੁਲਿਸ ਵਾਲਿਆਂ ਨੂੰ ਸਜ਼ਾਵਾਂ ਵੀ ਹੋ ਚੁੱਕੀਆਂ ਨੇ। ਦੋਸ਼ੀ ਪੁਲਿਸ ਵਾਲੇ ਭਾਵੇਂ ਬੁਢਾਪੇ ਵਿੱਚ ਨੇ ਅਤੇ ਕਈਆਂ ਦੀ ਮੌਤ ਵੀ ਹੋ ਗਈ ਹੈ, ਪਰ ਪੀੜਤ ਪਰਿਵਾਰਾਂ ਨੂੰ ਇਸ ਗੱਲ ਦਾ ਦੁੱਖ ਵੀ ਹੈ ਕਿ ਇੰਨੀ ਦੇਰੀ ਨਾਲ ਉਹਨਾਂ ਨੂੰ ਇਨਸਾਫ ਕਿਉਂ ਮਿਲ ਰਿਹਾ ਹੈ।
ਪਹਿਲੇ ਇੰਨਾ ਜ਼ਰੂਰ ਮਿਲਦਾ ਭਾਵੇਂ ਲੇਟ ਹੁੰਦਾ, ਲੇਕਿਨ ਅੱਜ ਜਿਹੜਾ ਜੇ ਚਲਾਣੇ ਨੂੰ ਪਸੰਦ ਆਈ।
ਕਾਨੂੰਨ ਆਪਣੇ ਹੱਥਾਂ ਵਿੱਚ ਲੈਣ ਵਾਲੇ ਪੁਲਿਸ ਵਾਲਿਆਂ ਖਿਲਾਫ ਹੁਣ ਜੋ ਸਜ਼ਾਵਾਂ ਹੋਣ ਲੱਗੀਆਂ ਨੇ, ਉਹ ਵੀ ਆਪਣੇ ਆਪ ਵਿੱਚ ਇੱਕ ਮਿਸਾਲ ਹੈ, ਕਿਉਂਕਿ ਪੀੜਤ ਪਰਿਵਾਰਾਂ ਨੂੰ ਇਹ ਵੀ ਉਮੀਦ ਨਹੀਂ ਸੀ ਕਿ ਪੁਲਿਸ ਵਾਲਿਆਂ ਨੂੰ ਕੋਈ ਸਜ਼ਾ ਦੇਵੇਗਾ।
ਬਾਨਵੇਂ ਦਾ ਹੀ ਚਾਰ ਦਸ ਉੱਨੀ ਸੌ ਬਾਨਵੇਂ ਨੂੰ ਇੱਕ ਬਲਵਿੰਦਰ ਸਿੰਘ ਨਾਂ ਦਾ ਸ਼ਖਸ, ਜਿਹਦਾ ਪਿੰਡ ਝਬਾਲ ਸੀ, ਉਸ ਦੀ ਪਹਿਲੋਂ ਜਿਹੜੀ ਵਾਈਫ ਸੀ ਰਜਵੰਤ ਕੌਰ ਤੇ ਅ, ਉਸ ਦੀ ਮਦਰ ਨੂੰ ਜਿਹੜੀ ਆ ਥਾਣਾ ਝਬਾਲ ਦੀ ਪੁਲਿਸ ਐਸਆਈ ਅਮਰਜੀਤ ਸਿੰਘ ਤੇ ਡੀਐਸਪੀ ਅਸ਼ੋਕ ਕੁਮਾਰ ਜਿਹੜਾ ਉਸ ਟਾਈਮ ਘਰੋਂ ਚੁੱਕ ਕੇ ਲੈ ਗਏ ਸੀ ਤੇ ਉਸ ਸ਼ਾਮ ਨੂੰ ਉਹਨਾਂ ਨੂੰ ਨਾਲ ਲਿਆ ਕੇ ਬਲਵਿੰਦਰ ਸਿੰਘ ਨੂੰ ਜਿਹੜਾ ਵਾ ਉਹਦੇ ਅ, ਲਾਗੇ ਗੁਆਂਢੀਆਂ ਦੇ ਘਰੋਂ ਅਰੈਸਟ ਕਰਕੇ ਲੈ ਗਏ। ਉਸ ਤੋਂ ਚਾਰ ਦਿਨ ਬਾਅਦ ਉਹਦੀ ਮਾਤਾ ਨੂੰ ਛੱਡਿਆ ਗਿਆ ਤੇ ਛੇ ਸੱਤ ਦਿਨ ਬਾਅਦ ਉਹਦੀ ਪਤਨੀ ਜਿਹੜੀ ਰਜਵੰਤ ਕੌਰ ਸੀ, ਉਹਨੂੰ ਛੱਡਿਆ ਗਿਆ। ਉਸ ਤੋਂ ਬਾਅਦ ਉਹ ਰਿਲੀਜ਼ ਹੋਣ ਤੋਂ ਬਾਅਦ ਅ, ਪੰਦਰਾਂ ਦਿਨ ਗੈਰ ਕਾਨੂੰਨੀ ਹਿਰਾਸਤ ਦੇ ਵਿੱਚ ਜਿਹੜਾ ਬਲਵਿੰਦਰ ਸਿੰਘ ਨੂੰ ਥਾਣਾ ਝਬਾਲ ਵਿੱਚ ਰੱਖਿਆ ਗਿਆ ਤੇ ਜਿਹੜਾ ਉਸ ਤੋਂ ਬਾਅਦ ਉਹਦਾ ਕੋਈ ਪਤਾ ਨਹੀਂ ਲੱਗਾ। ਜਦੋਂ ਉਹਦਾ ਪਤਾ ਲੱਗਣੋਂ ਹਟ ਗਿਆ ਵੀ ਉਹਨੂੰ ਕਿੱਥੇ ਲੈ ਗਈ ਆ ਪੁਲਿਸ, ਉਸ ਤੋਂ ਬਾਅਦ ਉਹਦੀ ਵਾਈਫ ਨੇ ਜਿਹੜੀ ਆ ਪ੍ਰਾਈਮ ਮਿਨਿਸਟਰ ਤੇ ਹੋਰ ਵੱਖ-ਵੱਖ ਅਥਾਰਟੀਜ਼ ਨੂੰ ਜਿਹੜੀਆਂ ਐਪਲੀਕੇਸ਼ਨ ਭੇਜੀਆਂ ਤੇ ਬਾਅਦ ਦੇ ਵਿੱਚ ਜਦੋਂ ਉੱਨੀ ਸੌ ਪਚਾਨਵੇਂ ਦੇ ਵਿੱਚ ਚਾਰ ਸੌ ਸਤਾਨਵੇਂ ਬਟਾ ਪਚਾਨਵੇਂ ਦੇ ਵਿੱਚ ਜਿਹੜੀ ਖਾਲੜਾ ਸਾਹਿਬ ਵਾਲੀ ਰਿਟ ਸੀ, ਉਹਦੇ 'ਚ ਸੀਬੀਆਈ ਨੂੰ ਜਿਹੜੀ ਇਹਦੀ ਇਨਕੁਆਇਰੀ ਮਾਰਕ ਹੋਈ ਤੇ ਉਹਦੇ ਵਿੱਚ ਇਹਦੀ ਜਿਹੜੀ ਆ ਕੇਸ ਸੀਬੀਆਈ ਨੇ ਉੱਨੀ ਸੌ ਸਤਾਨਵੇਂ ਦੇ ਵਿੱਚ ਐਫ ਆਈ ਆਰ ਰਜਿਸਟਰਡ ਕਰਕੇ ਦੋ ਬੰਦਿਆਂ ਦੇ ਖਿਲਾਫ ਜਿਹੜਾ ਉੱਨੀ ਸੌ ਨੜਿਨਵੇਂ ਦੇ ਵਿੱਚ ਚਲਾਨ ਦਿੱਤਾ ਗਿਆ, ਡੀਐਸਪੀ ਅਸ਼ੋਕ ਕੁਮਾਰ ਤੇ ਐਸਆਈ ਅਮਰਜੀਤ ਸਿੰਘ ਜਿਹੜਾ ਥਾਣਾ ਝਬਾਲ ਦਾ ਸੀ ਉਸ ਟਾਈਮ। ਤੇ ਇਹ ਬਾਅਦ ਦੇ ਵਿੱਚ ਐਸਪੀ ਰਿਟਾਇਰ ਹੋਇਆ, ਜਿਹਨੂੰ ਅੱਜ ਦਸ ਸਾਲ ਦੀ ਸਜ਼ਾ ਹੋਈ ਹੈ। ਇਹਦੇ ਵਿੱਚ ਇਹ ਵੇਖਣ ਵਾਲੀ ਗੱਲ ਹੈ ਕਿ ਬੱਤੀ ਸਾਲ ਲੰਘ ਗਏ। ਦੋ ਹਜ਼ਾਰ ਦੋ ਇੱਕ ਦੇ ਵਿੱਚ ਇਹਦਾ ਜਿਹੜਾ ਅ, ਪਹਿਲਾ ਵਿਟਨੈਸ ਸਟਾਰਟ ਹੋਇਆ ਸੀ ਜਿਹੜੇ ਤੇ ਲਾਸਟ ਵਿਟਨੈਸ ਜਿਹੜਾ ਇਹਦਾ ਦੋ ਹਜ਼ਾਰ ਤੇਈ ਦੇ ਵਿੱਚ ਹੋਇਆ, ਜਿਹੜਾ ਕਿ ਯਾਨੀ ਕਿ ਤੇਈ ਸਾਲ ਇਹਦਾ ਐਵੀਡੈਂਸ ਪੂਰਾ ਹੋਣ ਤੇ ਹੀ ਲੱਗ ਗਿਆ, ਕਿਉਂਕਿ ਇਹ ਜਿਹੜਾ ਕੇਸ ਆ ਸੁਪਰੀਮ ਕੋਰਟ ਆਫ ਇੰਡੀਆ ਤੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਵੀਹ ਸਾਲ ਸਟੇ ਰਿਹਾ। ਇਹਦੇ ਵਿੱਚ ਕੁਝ ਇਹੋ ਜਿਹੇ ਵੀ ਗਵਾਹ ਸੀ ਜਿਹੜੇ ਉਸ ਟਾਈਮ ਬਲਵਿੰਦਰ ਸਿੰਘ ਦੇ ਨਾਲ ਕਸਟਡੀ ਦੇ ਵਿੱਚ ਸੀ ਤੇ ਜਿਨ੍ਹਾਂ ਦਾ ਚੀਫ ਹੋਇਆ ਸੀ, ਤੇ ਪਰ ਇਹ ਜਿਹੜਾ ਅ, ਦੋ ਹਜ਼ਾਰ ਇੱਕ ਅ, ਦੋ ਦੇ ਵਿੱਚ ਉਹਨਾਂ ਦਾ ਜਿਹੜਾ ਚੀਫ ਹੋ ਗਿਆ ਸੀ, ਪਰ ਇਹ ਸਟੇ ਹੋਣ ਦਾ ਕਰਕੇ ਕੇਸ ਜਿਹੜਾ ਵੀਹ ਸਾਲ ਸਟੇ ਰਿਹਾ। ਉਹਨਾਂ ਦੋਵਾਂ ਜਿਹੜੇ ਵਿਟਨੈਸ ਸੀ, ਵੀਹ ਸਾਲਾਂ ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਤੇ ਜਿਹੜਾ ਉਹਨਾਂ ਨੂੰ ਕ੍ਰਾਸ ਜਿਹੜਾ ਅਕਿਊਜ਼ਡਾਂ ਦੇ ਵਕੀਲ ਨੇ ਕਰਨਾ ਸੀ, ਉਹ ਨਹੀਂ ਕਰ ਸਕੇ। ਤੇ ਜਿਹੜਾ ਇੱਕ ਹੋਰ ਵਿਟਨੈਸ ਸੀ, ਦੋ ਹਜ਼ਾਰ ਦੋ ਦੇ ਵਿੱਚ ਚੀਫ ਉਹਦਾ ਹੋਇਆ ਤੇ ਦੋ ਹਜ਼ਾਰ ਬਾਈ ਦੇ ਵਿੱਚ ਵੀਹ ਸਾਲਾਂ ਬਾਅਦ ਉਹਦਾ ਆਣ ਕੇ ਕ੍ਰਾਸ ਹੋਇਆ। ਇਹ ਇੰਨੀ ਜਿਹੜੀਆਂ ਮਤਲਬ ਇਹ ਕੇਸ ਦੇ ਵਿੱਚ ਡਿਲੇ ਹੋਇਆ ਵਾ ਜਿਹੜਾ ਵੱਖ-ਵੱਖ ਕੋਰਟਾਂ ਦੇ ਵਿੱਚ ਸਟੇ ਰਹਿਣ ਦਾ ਕਰਕੇ। ਤੇ ਜਿਹੜਾ ਸੀਬੀਆਈ ਵੱਲੋਂ ਇਹਦੇ ਵਿੱਚ ਜੈ ਹਿੰਦ ਪਟੇਲ ਤੇ ਅਨਮੋਲ ਨਰੰਗ ਜੀ ਜਿਹੜੇ ਪੇਸ਼ ਹੋਏ ਆ, ਤੇ ਜਿਹੜੇ ਕੰਪਲੇਂਟਡ ਦੀ ਤਰਫੋਂ ਸਾਡੀ ਟੀਮ ਜਿਹੜੀ ਆ ਉਹ ਪੇਸ਼ ਹੋ ਕੇ ਤੇ ਜਿਹੜਾ ਵੀਹ ਸਾਲਾਂ ਬਾਅਦ ਇਹ ਅਮਰਜੀਤ ਸਿੰਘ ਜਿਹੜਾ ਇਹ ਅਕਿਊਜ਼ਡ ਸੀ, ਉਹਨੂੰ ਦਸ ਸਾਲ ਦੀ ਇੱਕ ਸੌ ਵੀਹ ਬੀ ਤੇ ਦਸ ਸਾਲ ਤਿੰਨ ਸੌ ਚੌਂਹਠ ਦੇ ਵਿੱਚ ਤੇ ਇੱਕ ਦੋ ਲੱਖ ਰੁਪਈਆ ਜਿਹੜਾ ਵਾ ਉਹ ਜੁਰਮਾਨਾ ਹੋਇਆ। ਤੇ ਇਸ ਤੋਂ ਇਲਾਵਾ ਜਿਹੜਾ ਇਹ ਡੀਐਲਐਸਏ ਨੂੰ ਜਿਹੜਾ ਇਹ ਕੇਸ ਭੇਜਿਆ ਗਿਆ ਕੰਪਨਸੇਸ਼ਨ ਉਹ ਡਿਸਾਈਡ ਕਰਨ।